ਕੀ ਔਰਤ ਨੂੰ ਭੇਡੇ ਕਹਿਣਾ ਵਾਜਬ ਹੈ?
ਬੰਦਿਆਂ ਨੂੰ ਅਸੀਂ ਕਿੰਨਾ ਕੁਝ ਕਹਿ ਦਿੰਦੇ ਹਾਂ, ਅਰਜਨ ਵੈਲੀ ਕਿੰਨਾ ਚੱਲਿਆ, ਬੰਦੇ ਨੂੰ ਤਗੜਾ ਕਹਿੰਦੇ ਨੇ, ਬੰਦੇ ਨੂੰ ਅਸੀਂ ਨਿਕੰਮਾ ਕਹਿੰਦੇ ਆ, ਬੰਦੇ ਨੂੰ ਅਸੀਂ ਅਮਲੀ ਕਹਿੰਦੇ ਆ ਬੋਲੀਆਂ ਦੇ ਵਿੱਚ। ਜਿਹੜਾ ਭੇਡੇ ਸ਼ਬਦ ਹੈ ਯਾਰ, ਭੇਡ ਕਿੱਡਾ ਖੂਬਸੂਰਤ ਜਾਨਵਰਾਂ ਨਾਲ ਤਾਂ ਵਿਚਾਰੀ ਉੱਨ ਦਿੰਦੀ ਹੈ ਭੇਡ। ਮਤਲਬ ਕੋਈ ਐਡਾ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ। ਜੇ ਤੁਸੀਂ ਇਸ ਤਰ੍ਹਾਂ ਦੀਆਂ ਕੰਟਰੋਵਰਸੀਆਂ ਇਹ ਕਰਨ ਲੱਗੇ ਨਾ, ਤਾਂ ਐਂ ਕਰੋ ਵੀ ਸਾਰੇ ਲੋਕ ਗੀਤ ਪਿੱਛੇ ਚੱਕ ਕੇ ਆ ਕਿਤਾਬ ਪਈ ਆ ਨਾਹਰ ਸਿੰਘ ਦੀ, ਆ ਲੈ ਲਓ। ਕਿੰਨਾ ਸੋਹਣਾ ਉਹ ਮੁੰਡਾ ਗਾਉਂਦਾ। ਮੈਂ ਇੰਨੇ ਸਾਲਾਂ ਦੇ ਅਸੀਂ ਇਕੱਠੇ ਪ੍ਰੋਗਰਾਮ ਕੀਤੇ, ਕਿਵੇਂ ਉਹਨੇ ਪੁਰਾਣੀ ਗਾਇਕੀ ਨੂੰ ਤੇ ਨਵੀਂ ਦਾ ਕੰਬੀਨੇਸ਼ਨ, ਕੁਲਦੀਪ ਮਾਣਕ ਦੇ ਕਿੰਨੀ ਉਹਦਾ ਉਹ ਚੰਗਾ ਭੰਨ ਨਹੀਂ ਦੇਖਦੇ। ਫਿਰ ਜੇ ਇਸ ਤਰ੍ਹਾਂ ਸੜਕਾਂ ਤੇ ਆਉਣ ਲੱਗੇ, ਇਹਨਾਂ ਨੂੰ ਕਹੋ ਵੀ ਸਾਰੇ ਸਿੰਗਰਾਂ ਦਾ ਫਰੋਲਾ ਫਰੋਲ ਲਓ ਪਿਛਲਾ, ਸਾਰਿਆਂ ਦੇ ਵਿਰੁੱਧ ਹੀ ਆਵਾਜ਼ ਉਠਾਓ ਵੀ ਹੋਰ ਤਾਂ ਹੋਰ ਕੋ ਤਾਂ ਕੋਈ ਕੰਮ ਰਿਹਾ ਨਹੀਂਗਾ, ਹੁਣ ਤੁਸੀਂ ਸੜਕਾਂ ਤੇ ਆ ਗਏ। ਔਰਤ ਔਰਤ ਦੇ ਹੱਕ 'ਚ ਖੜ ਸਕਦੀ ਹੈ ਜੇ ਔਰਤ ਔਰਤ ਹੋਵੇ। ਜੇ ਔਰਤ ਔਰਤਾਂ ਵਾਲੇ ਕੰਮ ਨਹੀਂ ਕਰਦੀ, ਭਾਵੇਂ ਉਹ ਔਰਤ ਹੈ, ਭਾਵੇਂ ਸਾਡੀ ਧੀ ਹੈ, ਭਾਵੇਂ ਸਾਡੀ ਭੈਣ ਹੈ, ਮੈਂ ਤਾਂ ਨਿੰਦੂਗੀ। ਇਹ ਤਾਂ ਭੇਡ ਵਾਲੀ ਗੱਲ ਕਰਦੀ, ਤੂੰ ਕੀ ਜਾਣਦੀ ਭੇਡੇ। ਤੇ ਇਦੋਂ ਪਹਿਲਾਂ ਪਟੋਲਾ ਵੀ ਕਹਿੰਦੇ ਆ, ਪਟਾਕਾ ਵੀ ਕਹਿੰਦੇ ਆ, ਫਿਰ ਸਾਰੇ ਹੀ ਕੱਢ ਲਓ ਫਿਰ, ਹਨਾ, ਬੰਬ, ਪੁਰਜਾ, ਬੰਬ।
ਬੰਬ, ਪੁਰਜਾ।
ਉਹ ਅਸਲ 'ਚ ਚਾਹੀਦਾ ਇਹਨਾਂ ਨੂੰ ਅਸਲ 'ਚ ਜਿਹੜੇ ਚਲੋ ਜੈਜ਼ੀ ਬੀ ਦੀ ਮੈਂ ਗੱਲ ਨਹੀਂ ਕਰਦੀ, he is educated person. Heading ਬਣੂਗਾ ਵੀ ਫਲਾਨਾ ਧਮਕਾ ਇਮਕਾ, ਹਨਾ। ਮੈਂ ਜੈਜ਼ੀ ਬੀ ਦਾ ਗੀਤ ਚੰਗੀ ਤਰ੍ਹਾਂ ਸੁਣਿਆ, ਉਹ ਬੋਲੀ ਅਸੀਂ 50 ਵਾਰੀ ਗਿੱਧੇ 'ਚ ਪਾਈ ਆ, ਤੋਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਮੈਂ ਵੀ ਪਾਈ ਆ ਗਿੱਧੇ 'ਚ, ਸਾਨੂੰ ਤਾਂ ਕਦੇ ਪੁਰਾਣੇ ਜ਼ਮਾਨੇ 'ਚ ਤਾਂ ਇਤਰਾਜ਼ ਨਹੀਂ ਹੁੰਦਾ ਸੀ।
ਕੋਈ ਇਤਰਾਜ਼ ਨਹੀਂ ਅਗਰ ਉਹ ਤੁਹਾਨੂੰ ਕਹਿੰਦੇ ਆ ਤੂੰ ਕੀ ਜਾਣਦੀ ਭੇਡੇ। ਦੂਜਾ ਮਸਲਾ ਹੈ, ਇਸ ਵੇਲੇ ਕਹਿੰਦੇ ਜੈਜ਼ੀ ਬੀ ਦਾ ਗਾਣਾ ਵੀ ਇੱਕ ਚਰਚਾ 'ਚ ਹੈ, ਔਰਤ ਨੂੰ ਕਿਹਾ ਕਹਿੰਦੇ ਤੂੰ ਕੀ ਭੇਡੇ, ਤੂੰ ਕੀ ਜਾਣਦੀ ਹੈ ਟੌਰਚ, ਤਾਂ ਕੀ ਲੱਗ ਹਾਂ ਤੂੰ ਕਹ ਟੌਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ।
ਟੌਰ ਸ਼ਕੀਨਾਂ ਦੀ।
ਕੀ ਔਰਤ ਨੂੰ ਭੇਡੇ ਕਹਿਣਾ ਵਾਜਬ ਹੈ?
ਤੁਸੀਂ ਮੇਰੀ ਗੱਲ ਸੁਣੋ, ਬੰਦਿਆਂ ਨੂੰ ਅਸੀਂ ਕਿੰਨਾ ਕੁਝ ਕਹਿ ਦਿੰਦੇ ਹਾਂ, ਅਰਜਨ ਵੈਲੀ ਕਿੰਨਾ ਚੱਲੇ, ਬੰਦੇ ਨੂੰ ਤਗੜਾ ਕਹਿੰਦੇ ਨੇ, ਬੰਦੇ ਨੂੰ ਅਸੀਂ ਨਿਕੰਮਾ ਕਹਿੰਦੇ ਆ, ਬੰਦੇ ਨੂੰ ਅਸੀਂ ਅਮਲੀ ਕਹਿੰਦੇ ਆ ਬੋਲੀਆਂ ਦੇ ਵਿੱਚ। ਮੈਂ ਗਿੱਧੇ ਦੀ ਬੈਸਟ ਡਾਂਸਰ ਰਹੀ ਆ। ਅਮਲੀ ਅਸੀਂ ਕਹਿੰਦੇ ਨੇ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ। ਮਤਲਬ ਫਿਰ ਅਸੀਂ ਇਹ ਤਾਂ ਫਿਰ ਇਹਦਾ ਮਤਲਬ ਅੱਛਾ ਮਲਕੀਤ ਦਾ ਗੀਤ ਕਿੱਥੋਂ ਹਿੱਟ ਹੋਇਆ, ਤੋਕ ਲੈ ਕੇ ਤੂਤ ਕਤੂਤੀਆਂ। ਫਿਰ ਦਲੇਰ ਮਹਿੰਦੀ ਦਾ ਕਿੱਥੋਂ ਹੋਇਆ, ਕਲੋਲ ਕਰਦੀ ਬੋਲੋ ਤਾਰਾ ਰਾ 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 ਰਾ। ਇਹ ਜਿਹੜੀਆਂ ਲੋਕ ਬੋਲੀਆਂ ਕੋਈ ਵੀ ਚੱਕ ਲੈਂਦੇ, ਇਹਦੇ ਚ ਕੋਈ ਜਿਹੜਾ ਭੇਡੇ ਸ਼ਬਦ ਹੈ ਯਾਰ, ਭੇਡ ਕਿੱਡਾ ਖੂਬਸੂਰਤ ਜਾਨਵਰਾਂ ਨਾਲ ਤਾਂ ਵਿਚਾਰੀ ਉੱਨ ਦਿੰਦੀ ਹੈ ਭੇਡ, ਨਾ ਕਦੇ ਬੋਲਦੀ ਹੈ ਵਿਚਾਰੀ। ਇਹ ਗੱਲਾਂ ਜਿਹੜੀਆਂ ਭੇਡ ਵਾਲੀਆਂ ਗੱਲਾਂ ਨਾ, ਈਵਨ ਸਾਡੇ, ਮੈਂ ਬਠਿੰਡੇ ਨੂੰ ਬਿਲੋਂਗ ਕਰਦੀ ਆ, ਸਾਡੇ ਖਾਨਦਾਨ ਦੇ ਵਿੱਚ ਜਿਹੜੀਆਂ ਕੁੜੀਆਂ ਥੋੜੀਆਂ ਜਿਹੀਆਂ ਸਿੱਧੀਆਂ ਹੁੰਦੀਆਂ ਸੀ, ਈਵਨ ਸਾਡੇ ਵਰਗੀਆਂ, ਜੇ ਕੋਈ ਕੰਮ ਨਾ ਨਾ ਕਰਦਾ ਤਾਂ ਬੁੜੀਆਂ ਨੇ ਕਹਿੰਦਾ ਭੇਡੇ ਤੈਨੂੰ ਤਾਂ ਪਤਾ ਹੀ ਨਹੀਂ। ਮਤਲਬ ਕੋਈ ਐਡਾ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ। ਜੇ ਤੁਸੀਂ ਇਸ ਤਰ੍ਹਾਂ ਦੀਆਂ ਕੰਟਰੋਵਰਸੀਆਂ ਇਹ ਕਰਨ ਲੱਗੇ ਨਾ, ਤਾਂ ਐਂ ਕਰੋ ਵੀ ਸਾਰੇ ਲੋਕ ਗੀਤ ਪਿੱਛੇ ਚੱਕ ਕੇ ਆ ਕਿਤਾਬ ਪਈ ਆ ਨਾਹਰ ਸਿੰਘ ਦੀ, ਆ ਲੈ ਲਓ, ਇਹਦੇ 'ਚ ਜੋ ਕੁਝ ਲਿਖਿਆ ਨਾ ਤੁਸੀਂ, ਮੇਰੇ ਖਿਆਲ ਫਿਰ ਤਾਂ ਕਿਸੇ ਸਰਕਾਰ ਨੂੰ ਕੋਈ ਕਿਸੇ ਜਿੰਨੀਆਂ ਇਹ ਵੂਮਨ ਦੀਆਂ ਬਣੀਆਂ, ਫਿਰ ਕੰਮ ਨਹੀਂ ਰਹਿਣਾ, ਫਿਰ ਆ ਜਾਓ ਸੜਕਾਂ ਤੇ ਆ ਜਾਣਗੇ। ਕਿਉਂਕਿ ਇੱਕ ਬਾਹਲਾ ਵਿਸ਼ਾ ਵੱਡਾ ਨਹੀਂ ਹੈਗਾ ਵੀ ਤੂੰ ਕੀ ਜਾਣਦੀ ਭੇਡੇ। ਕਿੰਨਾ ਸੋਹਣਾ ਉਹ ਮੁੰਡਾ ਗਾਉਂਦਾ। ਮੈਂ ਇੰਨੇ ਸਾਲਾਂ ਦੇ ਅਸੀਂ ਇਕੱਠੇ ਪ੍ਰੋਗਰਾਮ ਕੀਤੇ, ਕਿਵੇਂ ਉਹਨੇ ਪੁਰਾਣੀ ਗਾਇਕੀ ਨੂੰ ਤੇ ਨਵੀਂ ਦਾ ਕੰਬੀਨੇਸ਼ਨ, ਕੁਲਦੀਪ ਮਾਣਕ ਦੇ ਕਿੰਨੀ ਉਹਦਾ ਉਹ ਚੰਗਾ ਭੰਨ ਨਹੀਂ ਦੇਖਦੇ। Sukhi Brar ਨੇ ਪੰਜਾਬ ਦੀ ਮਿੱਟੀ ਦੀ ਗੱਲ ਕੀਤੀ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ, ਕਦੇ ਕਿਸੇ ਵੂਮਨ ਐਸੋਸੀਏਸ਼ਨ ਨੇ ਸਲਾਹਿਆ ਵੀ ਸਾਡੀ ਕੁੜੀ ਆ, ਸਾਡੀ ਪੰਜਾਬ ਦੀ ਜਿਹੜੀ ਬੁਲੰਦ ਆਵਾਜ਼ ਆ? ਕਦੇ ਇਹਨਾਂ ਨੇ ਗੱਲ ਕੀਤੀ ਹੈ? ਜਿੰਨੀਆਂ ਹੁਣ ਸੜਕਾਂ ਤੇ ਬੈਠੇ ਆ, ਕਦੇ ਇਹ ਚੰਗੇ ਨੂੰ ਪ੍ਰੇਜ਼ ਕੀਤਾ ਇਹਨਾਂ ਨੇ? ਜਿਹੜੇ ਇਹਨਾਂ ਨੂੰ ਚੰਗੇ ਲੱਗਦੇ ਉਹਦੀ ਕਿਹੜਾ ਪ੍ਰੇਜ਼ ਕਰਦੇ ਆ? ਫਿਰ ਜੇ ਇਸ ਤਰ੍ਹਾਂ ਸੜਕਾਂ ਤੇ ਆਉਣ ਲੱਗੇ, ਇਹਨਾਂ ਨੂੰ ਕਹੋ ਵੀ ਸਾਰੇ ਸਿੰਗਰਾਂ ਦਾ ਫਰੋਲਾ ਫਰੋਲ ਲਓ ਪਿਛਲਾ, ਸਾਰਿਆਂ ਦੇ ਵਿਰੁੱਧ ਹੀ ਆਵਾਜ਼ ਉਠਾਓ ਵੀ ਹੁਣ ਤਾਂ ਹੋਰ ਕੋ ਤਾਂ ਕੋਈ ਕੰਮ ਰਿਹਾ ਨਹੀਂਗਾ, ਹੁਣ ਤੁਸੀਂ ਸੜਕਾਂ ਤੇ ਆ ਗਏ।
ਪਰ ਸੁੱਖੀ ਮੈਮ, ਜੇ ਔਰਤ ਔਰਤ ਦੀ ਮਦਦ ਨਹੀਂ ਕਰੂਗੀ, ਔਰਤ ਔਰਤ ਦੇ ਹੱਕ 'ਚ ਨਹੀਂ ਖੜੂਗੀ, ਤਾਂ ਕੌਣ ਖੜੂਗਾ ਫਿਰ?
ਔਰਤ ਔਰਤ ਦੇ ਹੱਕ 'ਚ ਖੜ ਸਕਦੀ ਹੈ ਜੇ ਔਰਤ ਔਰਤ ਹੋਵੇ। ਜੇ ਔਰਤ ਔਰਤਾਂ ਵਾਲੇ ਕੰਮ ਨਹੀਂ ਕਰਦੀ, ਭਾਵੇਂ ਉਹ ਔਰਤ ਹੈ, ਭਾਵੇਂ ਸਾਡੀ ਧੀ ਹੈ, ਭਾਵੇਂ ਸਾਡੀ ਭੈਣ ਹੈ, ਮੈਂ ਤਾਂ ਨਿੰਦੂਗੀ। ਜੇ ਔਰਤ ਔਰਤਾਂ ਵਾਲੇ ਕੰਮ ਨਹੀਂ ਕਰਦੀ, ਆਪਾਂ ਉਹਦੇ ਹੱਕ 'ਚ ਖੜ ਜਾਈਏ, ਹਨਾ, ਤੇ ਇਹਦਾ ਮਤਲਬ ਫਿਰ ਹੋਰ ਕੁੜੀਆਂ ਵੀ ਉਵੇਂ ਉਸ ਪਾਸੇ ਉਸ ਦਿਸ਼ਾ ਵੱਲ ਹੀ ਜਾਣਗੀਆਂ। ਇਹ ਤਾਂ ਭੇਡ ਵਾਲੀ ਗੱਲ ਕਰਦੀ, ਤੂੰ ਕੀ ਜਾਣਦੀ ਭੇਡੇ। ਤੇ ਇਦੋਂ ਪਹਿਲਾਂ ਪਟੋਲਾ ਵੀ ਕਹਿੰਦੇ ਆ, ਪਟਾਕਾ ਵੀ ਕਹਿੰਦੇ ਆ, ਫਿਰ ਸਾਰੇ ਹੀ ਕੱਢ ਲਓ ਫਿਰ, ਹਨਾ, ਬੰਬ, ਪੁਰਜਾ, ਬੰਬ।
ਬੰਬ, ਪੁਰਜਾ।
ਉਹ ਅਸਲ 'ਚ ਚਾਹੀਦਾ ਇਹਨਾਂ ਨੂੰ ਅਸਲ 'ਚ ਜਿਹੜੇ ਚਲੋ ਜੈਜ਼ੀ ਬੀ ਦੀ ਮੈਂ ਗੱਲ ਨਹੀਂ ਕਰਦੀ, ਹੀ is educated person. ਇੱਕ ਕਾਫੀ ਫਿਲਮਾਂ ਵਾਲੇ ਮੈਨੂੰ ਗੀਤ ਕਰਦੇ ਆ, ਫੋਨ ਕਰਦੇ ਆ ਜਦੋਂ ਉਹ ਗੀਤ ਪਾਉਂਦੇ ਨਾ ਕਿਸੇ ਫਿਲਮ 'ਚ, ਬੰਬੇ ਤੋਂ ਲੈ ਕੇ ਸੁਭਾਸ਼ ਘਈ ਤੋਂ ਤਾਂ ਵੀ ਮੈਡਮ ਆ ਠੀਕ ਹੈ, ਮੈਂ ਕਹਿੰਦੀ ਨਹੀਂ ਠੀਕ ਹੈ। ਤੇ ਜਿਹੜੇ ਨਵੇਂ ਸਿੰਗਰ, ਪੁਰਾਣੇ ਸਿੰਗਰ ਆ, ਜੇ ਮਾੜਾ ਜਿਹਾ ਸਾਡੇ ਵਰਗੇ, ਮੈਂ ਨਹੀਂ ਕਹਿੰਦੀ ਮੇਰੇ ਵਰਗੇ 100 ਬੁੱਧੀਜੀਵੀ ਪੰਜਾਬ 'ਚ ਬੈਠੇ ਜਿਨ੍ਹਾਂ ਨੂੰ ਫੋਕ ਦੀ ਨੌਲੇਜ ਹੈ ਤੇ ਕਲਚਰ ਦੀ, ਤੇ ਜੇ ਇੱਕ ਫੋਨ ਕਰ ਲਿਆ ਕਰਨ ਤੁਕਬੰਦੀ ਛੇੜਨ ਤੋਂ ਪਹਿਲਾਂ ਵੀ ਇਹਦੇ ਨਾਲ ਵਿਵਾਦ ਛਿੜ ਸਕਦਾ, ਉਹਦੀ ਥਾਂ ਤੇ ਕੁਝ ਹੋਰ ਪਾ ਦਿਆ ਕਰਨ, ਫਰਕ ਵੀ ਕੀ ਪੈਂਦਾ ਜੇ ਲੋਕ ਪ੍ਰਵੋਕ ਹੁੰਦੇ? ਕਿਉਂਕਿ ਲੋਕਾਂ ਨੂੰ ਗਗਨ ਸੋਸ਼ਲ ਮੀਡੀਆ ਆ ਗਿਆ, ਹਰ ਇੱਕ ਚਾਹੁੰਦਾ ਮੇਰੀ ਕਦੋਂ ਵਾਇਰਲ ਹੋਵੇ ਵੀਡੀਓ, ਕਦੋਂ ਮੈਂ ਛਾ ਜਾ। ਕਦੇ ਕੋਈ ਤੁਕ ਫੜ ਲੈਂਦੇ ਆ ਸੋਸ਼ਲ ਮੀਡੀਆ, ਦੇਖਿਆ ਨਹੀਂ ਤੁਸੀਂ? ਮਾਈਂਡ ਨਾ ਕਰੇ ਤੁਸੀਂ ਵੀ ਸੋਸ਼ਲ ਮੀਡੀਆ ਕਦੇ ਉੱਤੇ ਕੁਛ ਹੁਣ ਪਤਾ ਨਹੀਂ ਕੀ ਉੱਤੇ ਮੇਰਾ ਹੈਡਿੰਗ ਬਣੂਗਾ ਵੀ ਫਲਾਨਾ ਧਮਕਾ ਇਮਕਾ, ਹਨਾ।
ਜੀ।
ਮੈਂ ਜੈਜ਼ੀ ਦਾ ਗੀਤ ਚੰਗੀ ਤਰ੍ਹਾਂ ਸੁਣਿਆ, ਉਹ ਬੋਲੀ ਅਸੀਂ 50 ਵਾਰੀ ਗਿੱਧੇ ਚ ਪਾਈ ਆ, ਤੋਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ। ਮੈਂ ਵੀ ਪਾਈ ਆ ਗਿੱਧੇ 'ਚ, ਸਾਨੂੰ ਤਾਂ ਕਦੇ ਪੁਰਾਣੇ ਜ਼ਮਾਨੇ 'ਚ ਤਾਂ ਇਤਰਾਜ਼ ਨਹੀਂ ਹੁੰਦਾ ਸੀ, ਜਦੋਂ ਸੋਸ਼ਲ ਮੀਡੀਆ ਆ ਗਿਆ ਉਦੋਂ ਹੀ ਇਤਰਾਜ਼ ਹੋਇਆ।
ਤੁਹਾਨੂੰ ਕੋਈ ਇਤਰਾਜ਼ ਨਹੀਂ ਅਗਰ ਉਹ ਤੁਹਾਨੂੰ ਕਹਿੰਦੇ ਆ ਤੂੰ ਕੀ ਜਾਣਦੀ ਭੇਡੇ?
ਨੱਚਦੇ ਜਦੋਂ ਗੀਤ ਤੇਰੇ 'ਚ ਤੇਰਾ ਯਾਰ ਬੋਲਦਾ, ਉਦੋਂ ਨਹੀਂ ਇਤਰਾਜ਼ ਹੁੰਦਾ?
ਹਾਂ।
ਜਦੋਂ ਪਿਓ ਤੇ ਧੀ ਇਕੱਠੇ ਨੱਚਦੇ ਆ, ਤੇਰੇ 'ਚ ਤੇਰਾ ਯਾਰ ਬੋਲਦਾ, ਉਦੋਂ ਮਾੜੀ ਗੱਲ ਤਾਂ ਨਹੀਂ ਕੀਤੀ, ਉਦੋਂ ਨਾ ਬੋਲੇ ਬਈ।
ਹਾਂ, ਬਿਲਕੁਲ ਪੁਆਇੰਟ ਹੈ।
ਠੀਕ ਹੈ ਨਾ? ਹੁਣ ਕਿਉਂ ਯਾਦ ਆ ਗਿਆ ਇਹਨਾਂ ਦੇ ਭਾਈ?
ਹਾਂ। ਹੂੰ ਹੂੰ
ਫਿਰ ਦੇਖੋ ਦੂਜੀ ਗੱਲ, ਇੱਕ ਲੋਕ ਬੋਲੀ ਹੋਰ ਇਹਦੇ ਵਿੱਚ ਹੈ ਕਿ ਤਾਵੇ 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 ਡੱਬੂ ਕੁੱਤਾ ਮੇਰੇ ਵੀਰ ਦਾ, ਥਾਣੇਦਾਰ ਦੀ ਕੁੜੀ ਚੱਕ ਲਿਆਵੇ, ਕੁੜੀ ਚੱਕ ਡਿਪਟੀ ਦੀ ਜਿਹੜੀ ਲੰਮੀਆਂ ਤਰੀਕਾਂ ਪਾਵੇ। ਫਿਰ ਤਾਂ ਸਾਰੀ ਪੁਲਿਸ ਵੀ, ਪੰਜਾਬ ਪੁਲਿਸ ਸਾਡੇ ਉਲਟ ਹੋ ਜੂਗੀ। ਫਿਰ ਸਾਰੇ, ਫਿਰ ਲੋਕਾਂ ਨੂੰ ਟਾਈਮ ਨਹੀਂ ਮਿਲਣਾ ਸਾਰੇ ਮਹਿਕਮਿਆਂ ਦਾ ਸਾਡੇ ਕੋਲੇ। ਫਿਰ ਕਿ ਨਾਈਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂਬੇ ਜਾਂ ਵੱਡੀ ਦੇ ਵਿੱਚੇ ਸੁਣੀ ਦਾ ਤੂੰ।
ਹਾਂ,
ਫਿਰ ਤੇਰੀ ਮਾਂ ਨੇ ਸੁਨਿਆਰਾ ਕੀਤਾ, ਦੱਸ ਕੀ ਕਿੱਧਰ ਜਾਉਂਗੇ? ਫਿਰ ਤੇਰੀ ਮਾਂ ਨੇ ਤੇਲੀ ਕੀਤਾ, ਹਨਾ, ਫਿਰ ਚੂੜੀ ਚੜ ਗਈ ਜੰਡ ਤੇ। ਆਹ ਸਾਰੀਆਂ ਬੋਲੀਆਂ ਇਹਦੇ ਵਿੱਚ ਦਰਜ ਹੈ, Sukhi Brar ਨਹੀਂ ਕਹਿ ਰਹੀ, ਡਾਕਟਰ ਨਾਹਰ ਸਿੰਘ ਦੀ ਕਿਤਾਬ ਆ, ਆਹ ਕਰ ਲਓ, ਸਕਰੀਨ ਲੈ ਲਓ, ਇਹ ਪੜ੍ਹ ਲਿਓ। ਇਹਦਾ ਮਤਲਬ ਫਿਰ ਇਹੋ ਜਿਹੇ ਬੁੱਧੀਜੀਵੀ ਜਿਨ੍ਹਾਂ ਨੇ ਕਲੈਕਸ਼ਨ ਕੀਤੀ ਹੈ, ਉਹਨਾਂ ਨੂੰ ਵੀ ਅੰਦਰ ਕਰੋ ਫੜ ਕੇ। 100 ਕਿਤਾਬਾਂ ਜਿਨ੍ਹਾਂ 'ਚ ਸਾਰੀਆਂ ਗੱਲਾਂ ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਾਂ ਦੀ ਤੋਂ ਲੈ ਕੇ ਸੁਨਿਆਰਾ, ਹਰ ਜਾਤ ਪਾਤ ਬਰਾਦਰੀ ਦੀਆਂ ਗੱਲਾਂ, ਜਦੋਂ ਕਿ ਉਹ ਨਹੀਂ ਸੀ ਗੁੱਸਾ ਕਰਦੇ ਜਦੋਂ ਅਸੀਂ ਉਹਨਾਂ 'ਚ ਗਾਉਂਦੇ ਸੀ ਪਿੰਡਾਂ 'ਚ। ਉਹ ਸਾਨੂੰ ਕਹਿੰਦਾ ਸਭ ਤੋਂ ਵੱਧ ਤਾਂ ਜੱਟ ਬਦਨਾਮ ਹੈ ਤੇ ਜੱਟੀ ਬਦਨਾਮ ਹੈ ਮੇਰੇ ਵਰਗੀ। ਜੱਟੀ ਨੇ ਐਂ ਕਰਤਾ, ਜੱਟੀ ਐ ਹੋ ਗਈ, ਜੱਟ ਐ ਹੋ ਗਈ। ਫਿਰ ਜੱਟਾਂ ਨੂੰ ਵੀ ਚਾਹੀਦਾ ਕੇਸ ਕਰਨਾ ਇਹਨਾਂ ਤੇ। ਸਾਲਾ ਜੱਟ ਕੌਮ ਹੀ ਨਹੀਂ ਹੈਗੀ ਜਿਹਨੂੰ ਹਰ ਵੇਲੇ ਬਦਨਾਮ ਕਰੀ ਜਾਂਦੇ।
ਪਰ ਹੁਣ ਕਿਉਂ ਇਹ ਚੀਜ਼ਾਂ ਨੂੰ ਐਕਸਪੋਜ਼ ਕੀਤਾ ਜਾ ਰਿਹਾ ਸੁੱਖੀ ਮੈਮ?
ਹੁਣ ਜਸਟ ਪਬਲਿਸਿਟੀ ਲੈਣ ਵਾਸਤੇ, ਜਸਟ ਕਿਉਂਕਿ ਸੋਸ਼ਲ ਮੀਡੀਆ ਚੱਲ ਪਿਆ ਆ, ਜਿੰਨੇ ਚੈਨਲ ਨੇ ਮੇਰਾ ਖਿਆਲ ਥੋਥੋਂ ਪਿੱਛੋਂ ਵੀ ਆਉਣ ਵਾਲੇ ਆ ਕਈ ਚੈਨਲ। ਜਸਟ ਕਿ ਸਾਡੀ ਉਹ ਕੀ ਵਧੇ, TRP ਕਹਿੰਦੇ ਉਹਨੂੰ, ਕੀ ਵਧੇ ਵੀ ਸਾਡੀ ਉਹ ਵਧੇ ਤੇ YouTube 'ਚ ਪੈਸੇ ਡਿੱਗਣ ਫਟਾਫਟ। ਟੌਪਿਕ ਕੋਈ ਵੀ ਹੋਵੇ, ਬਦਨਾਮ ਜੈਜ਼ੀ ਵੀ ਹੋ ਜਾਏ ਭਾਵੇਂ Sukhi Brar ਹੋ ਜਾਏ, ਚੱਕ ਦਿਓ ਫੱਟੇ, ਬਸ ਟੌਪਿਕ ਲਓ। ਫਿਰ ਇੱਕ ਇੱਕ ਤੋੜ ਮਰੋੜ ਕੇ ਇਹੋ ਜਿਹਾ ਕੁਝ ਕਰਦੇ ਆ, ਮੈਂ ਤਾਂ ਹੈਰਾਨ ਹੋ ਜਾਂਦੀ ਆ। ਮੇਰੀ ਇੰਟਰਵਿਊ ਤੋਂ ਬਾਅਦ ਹੀ ਵਿੱਚੋਂ ਨਿਕਲਦਾ ਕੁਛ ਨਹੀਂ, ਵਿੱਚੋਂ ਨਿਕਲਦਾ ਕੁਛ ਨਹੀਂ। ਕਹਿੰਦੇ ਫਲਾਨਾ ਅੱਜ ਪਾਰਟੀ 'ਚ ਰਲ ਰਿਹਾ, ਫਲਾਨਾ ਰਲ ਗਿਆ। ਫਿਰ ਪਿੱਛੋਂ ਕਹਿੰਦੇ ਸਾਡਾ ਵਿਚਾਰ ਸੀ ਵੀ ਸ਼ਾਇਦ ਰਲੂਗਾ ਕਿ ਨਹੀਂ ਰਲੂਗਾ। ਸੋ ਸਾਰੇ ਪਾਸੇ ਮਾੜਾ ਰੁਝਾਨ, ਰਾਜਨੀਤੀ ਦਾ ਵੀ ਮਾੜਾ ਰੁਝਾਨ, ਸੱਭਿਆਚਾਰ ਦਾ ਵੀ ਮਾੜਾ। ਮੈਂ ਤਾਂ ਚੈਨਲ ਬਦਲਦੀ ਆ ਨਾ ਜਦੋਂ, ਮੈਨੂੰ ਲੱਗਦਾ ਵੀ ਕਿੰਨੇ ਕੁ ਬਦਲ ਗਏ ਹੋਣਗੇ ਪਾਰਟੀ 'ਚ। ਚੈਨਲ ਤਾਂ ਬਦਲਣ ਤੇ ਦੇਰ ਲੱਗਦੀ ਹੈ, ਪਾਰਟੀ ਬਦਲਣ ਤੇ ਦੇਰ ਹੀ ਨਹੀਂ ਲੱਗਦੀ, 1 ਮਿੰਟ ਲੱਗਦਾ।
ਅੱਛਾ, ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ ਕੁੜੀਆਂ ਨੂੰ ਖਾਸ ਕਰਕੇ, ਕਿਉਂਕਿ ਤੁਸੀਂ ਰੋਲ ਮਾਡਲ ਹੋ, ਤੁਹਾਡੀ ਕਹੀ ਹੋਈ ਗੱਲ ਬਹੁਤ ਦੂਰ ਤੱਕ ਜਾਂਦੀ ਹੈ।
ਮੈਂ ਕੁੜੀਆਂ ਨੂੰ, ਮੇਰੀਆਂ ਧੀਆਂ ਨੂੰ, ਸਾਰੀਆਂ ਪੰਜਾਬ ਦੀਆਂ ਨੂੰ, ਭਾਵੇਂ ਉਹ ਆਰਕੈਸਟਰਾ ਡਾਂਸਰ ਨੇ, ਭਾਵੇਂ ਕੋਈ ਹੋਰ ਰੋਜੀ ਰੋਟੀ ਕਮਾਉਂਦੀਆਂ, ਕੋਈ ਵੀ, ਮੈਂ ਇਹੀ ਬੇਨਤੀ ਕਰੂੰਗੀ, ਬੱਚਿਓ ਤੁਸੀਂ ਕਮਾਈ ਕਰੋ, ਫੇਅਰ ਡੀਲ ਕਰੋ, ਮਤਲਬ ਦਸਾਂ ਨਹੁੰਆਂ ਦੀ ਕਿਰਤ ਕਰੋ, ਤੁਸੀਂ ਮਾੜੇ ਪਾਸੇ ਨਾ ਜਾਓ। ਮਾੜਾ ਪਾਸਾ ਮੀਨਸ ਜੇ ਤੁਹਾਨੂੰ ਪ੍ਰੋਡਿਊਸਰ ਕਹਿੰਦੇ ਵੀ ਨੇ ਨਾ ਤੁਸੀਂ ਇਹੋ ਜਿਹੇ ਐਕਸ਼ਨ ਕਰਨੇ, ਛੱਡ ਕੇ ਆ ਜਾਇਆ ਕਰੋ, ਠੀਕ ਹੈ। ਬੜੇ ਰੋਜ਼ਗਾਰ ਦੇ ਸਾਧਨ ਨੇ, ਬੜਾ ਕੁਛ ਸਰਕਾਰਾਂ ਨੇ ਵੀ ਚਲਾਇਆ, ਸੈਂਟਰ ਸਰਕਾਰ ਤੋਂ ਲੈ ਕੇ ਇੱਧਰ ਬੜੀਆਂ ਰੋਜ਼ਗਾਰ, ਕੋਈ ਕਢਾਈ ਸਿਲਾਈ ਕਰ ਲਓ, ਜਾਣੀ ਰੋਟੀ ਹੱਕ ਦੀ ਖਾਓ, ਇੱਜ਼ਤ ਦੀ ਕਮਾਈ ਕਰੋ ਬੱਚਿਓ। ਤੇ ਥੋੜਾ ਜਿਹਾ ਆਪਣੇ, ਤੁਸੀਂ ਵੀ ਕਿਸੇ ਦੀਆਂ ਧੀਆਂ, ਕਿਸੇ ਦੀਆਂ ਭੈਣਾਂ, ਆਪਣੇ ਬਾਪ ਦੀ ਇੱਜ਼ਤ, ਭੈਣਾਂ ਭਰਾਵਾਂ ਦੀ ਇੱਜ਼ਤ ਦਾ ਧਿਆਨ ਰੱਖੋ। ਦੂਜੀ ਗੱਲ, ਸਰੋਤਿਆਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਬੱਚਾ ਸਟੇਜ ਤੇ ਇਹੋ ਜਿਹੀ ਗਲਤੀ ਕਰਦਾ, ਹਰਕਤ ਕਰਦਾ, ਤਾਂ ਉਹਨੂੰ ਅਣਜਾਣ ਸਮਝ ਕੇ, ਕੋਈ ਮਜਬੂਰੀ 'ਚ ਹੀ ਵਿਚਾਰੀ ਡਾਂਸ ਕਰਦੀ ਹੋਣੀ ਆ, ਉਹਨੂੰ ਮਾਫ ਜ਼ਰੂਰ ਕਰ ਦੇਣਾ ਚਾਹੀਦਾ। ਤੇ ਜਿਹੜੇ ਸੋ ਕਾਲਡ ਪ੍ਰੋਡਿਊਸਰ ਨੇ, ਜਿਹੜੇ ਇਹ ਗਰੁੱਪ ਲੈ ਕੇ ਤੁਰੇ ਫਿਰਦੇ ਨੇ, ਉਹਨਾਂ ਨੂੰ ਡਟ ਕੇ ਕਿ ਜਿਹੜੇ ਗਰੁੱਪ ਦੀ ਵੀ ਕੁੜੀ ਆ ਜਾਂ ਮੁੰਡਾ, ਉਹਨਾਂ ਦਾ ਸਾਥ ਦੇਣਾ ਹੀ ਚਾਹੀਦਾ। ਮੇਰੇ ਖਿਆਲ 'ਚ ਵੀ ਇੰਨਾ ਵੀ ਨਹੀਂ ਬੱਚੀ ਨੂੰ, ਕਿਉਂਕਿ ਬੱਚੀ ਬਾਰ-ਬਾਰ ਬੋਲ ਰਹੀ ਹੈ ਤਾਂ ਉਹਦੇ ਦਿਲ 'ਚ ਕੋਈ ਤਕਲੀਫ ਤਾਂ ਉਹਦੇ ਦਿਲ 'ਚ ਹੋਊਗੀ ਨਾ, ਪੀੜ ਤਾਂ ਹੈਗੀ ਆ ਨਾ ਜਿਹੜੀ ਬੋਲਦੀ ਹੈ ਵਾਰ-ਵਾਰ।
ਡੀਮੋਰਲਾਈਜ਼। ਬਹੁਤ ਮਿਹਰਬਾਨੀ।